ਇਹ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਜਿਨ੍ਹਾਂ ਦੇ ਜਿਹੜੀ ਦਿਸ਼ਾ ਨਿਰਦੇਸ਼ ਤੇ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਾਹਲ ਸਰ ਨੇ ਜਿਹੜਾ ਸਾਨੂੰ ਇੱਕ ਡਾਇਰੈਕਸ਼ਨਸ ਦਿੱਤੀਆਂ ਜੋ ਐਨਡੀਪੀਐਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਐਨਡੀਪੀਐਸ ਦੇ ਸਮਗਲਰਾਂ ਦੇ ਉਹਨਾਂ ਦੇ ਖਿਲਾਫ ਵੱਦ ਤੋਂ ਵੱਧ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਨਾਲ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਫ੍ਰੀਜ਼ ਕਰਾਈਆਂ ਗਈਆਂ ਉਹਦੀ ਲੜੀ ਦੇ ਤਹਿਤ ਅਸੀਂ ਥਾਣਾ ਡੇਲੋਂ ਦੇ ਵਿੱਚ ਇੱਕ ਮਕਦਮਾ ਨੰਬਰ 9 271 2024 15 485 ਦੇ ਵਿੱਚ ਇੱਕ ਮਕਦਮਾ ਦਰਜ ਕੀਤਾ ਸੀ 100 ਕੁਇੰਟਲ 10 ਕੁਇੰਟਲ ਭੁੱਕੀ ਦਾ ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਚ ਇੱਕ ਦੋਸ਼ੀ ਜੰਮੂ ਸਿੰਘ ਸੀ ਇੱਕ ਖੁਸ਼ਾਰ ਸਿੰਘ ਦੇ ਲਈ ਸੋਨੀ ਇੱਕ ਮੁਕੇਸ਼ ਉਹਨਾਂ ਦੀਆਂ ਜਿਹੜੀਆਂ ਅਸੀਂ ਮੂਵੇਬਲ ਔਰ ਰਿਮੂਵੇਬਲ ਜਿਹੜੀਆਂ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਇਹ ਫ੍ਰੀਜ਼ ਕਰਾਈਆਂ ਉਦੇ ਵਿੱਚ ਇਹਦੀ ਜਿਹੜੀ ਹੁਣ ਜਿਹੜੇ ਅਸੀਂ ਇਹ ਆਰਡਰ ਹਾਸਲ ਕੀਤੇ ਆ ਇਹਦੇ ਵਿੱਚ ਅਸੀਂ 5 ਕਰੋੜ 34 ਲੱਖ 27 ਹਜ਼ਾਰ 500 ਦੀ ਜਿਹੜੀ ਇਹ ਪ੍ਰਾਪਰਟੀ ਕੀਤੀ ਹੈ ਇਸੇ ਤਰ੍ਹਾਂ ਅਸੀਂ ਪਹਿਲੋ ਵੀ ਜਿਹੜੀਆਂ ਕਾਫੀ ਪ੍ਰਾਪਰਟੀਆਂ ਜਿਹੜੀਆਂ ਸੀਜ਼ ਕੀਤੀਆਂ ਔਰ ਆਉਣ ਵਾਲੇ ਟਾਈਮ 'ਚ ਜਿਹੜੇ ਹੋਰ ਵੀ ਸਵਗਲਰ ਹਨ ਜਿਨ੍ਹਾਂ ਦੇ ਖਿਲਾਫ ਕਮਰਸ਼ੀਅਲ ਮੁਕਦਮੇ ਦਰਜ ਆ ਉਹਨਾਂ ਦੀ ਪ੍ਰਾਪਰਟੀ ਵੀ ਜਿਹੜੀਆਂ ਸੀਜ਼ ਕਰਕੇ ਫਿਰ ਉਸ ਤੋਂ ਬਾਅਦ ਫੋਰਫੀਟ ਕਰਾਵਾਂਗੇ ਤੇ ਜਿਹੜਾ ਇਹਨੂੰ ਬਿਲਕੁਲ ਐਂਡ ਲੌਜੀਕਲ ਐਂਡ ਤੱਕ ਪਹੁੰਚਾਉਂਦੇ ਆਂਕੀ ਥੈਂਕ ਯੂ